ਇਹ ਬਸ ਹੀ ਮਨ 'ਚ ਸੀਗਾ ਵੀ ਮਤਲਬ ਕੁਝ ਕਰਨਾ ਜੀ। ਤੇ ਇਹ ਮਤਲਬ ਖੜ ਗਿਆ ਸੀਗਾ। ਪਿੰਡ ਵਾਲੇ ਕਹਿੰਦੇ ਵੀ ਇਹ ਕਿਵੇਂ ਕਾਮਯਾਬ ਹੋ ਜੂ, ਇਹਨੂੰ ਤਾਂ ਟੇਢਾ ਕਰਨਾ ਪੈਂਦਾ ਸਿਆਲ 'ਚ ਜਾਂ ਐਵੇਂ ਕੁਛ। ਫਿਰ ਮਤਲਬ ਅਸੀਂ ਆਖਿਆ ਵੀ ਨਹੀਂ, ਇਹਨੂੰ ਤਾਂ ਕਾਮਯਾਬ ਕਰਨਾ ਹੀ ਆ। ਜਿੰਨਾ ਮਤਲਬ ਕਿ ਸਾਡੇ ਕੋਲ ਘਰੇ ਸੀ ਸਮਾਨ ਜੀ, ਉਨੇ ਸਮਾਨ ਨਾਲ ਹੀ ਤਿਆਰ ਕੀਤਾ ਜੀ। ਅਸੀਂ ਪਹਿਲਾਂ ਬਣਾਇਆ ਸੀ ਨਾ, ਫਿਰ ਪਤਾ ਨਹੀਂ ਸੀ ਕਿਹੜੀ ਚੀਜ਼ ਲਾਉਣੀ ਹੈ, ਕਿਹੜੀ ਨਹੀਂ ਲਾਉਣੀ। ਮਤਲਬ ਇੱਕ ਵਾਰੀ ਬਣਾਤਾ ਕੰਪਲੀਟਲੀ, ਇਹ ਪੂਰਾ ਵਧੀਆ ਤਰੀਕੇ ਨਾਲ ਚੱਲਣ ਲੱਗ ਗਿਆ। ਉਸ ਤੋਂ ਬਾਅਦ ਸਾਨੂੰ ਪਤਾ ਲੱਗ ਜਾਊ ਵੀ ਹਾਂ, ਇਹਦੇ ਵਿੱਚ ਇਹੀ ਚੀਜ਼ ਯੂਜ਼ ਹੁੰਦੀ ਆ। ਤਾਂ ਕਰਕੇ ਫਿਰ ਉਸ ਤੋਂ ਤਾਂ 15,000 ਤੋਂ ਥੋੜ੍ਹਾ ਘੱਟ ਵੀ ਸਕਦਾ। ਤਾਂ ਕਰਕੇ ਪਰ ਹੁਣ ਜਿਹੜਾ ਇਹਦਾ ਵੇਖੀਏ ਤਾਂ ਆਪਾਂ 15-16,000 ਆ ਗਿਆ।
ਸਕੂਟਰ ਦੇ ਇੰਜਨ ਵਾਲਾ ਟਰੈਕਟਰ ਸੜਕ ਤੇ ਕੱਢਿਆ, ਗਲੀ ਦੇ ਵਿੱਚ ਕੱਢਿਆ, ਫਿਰ ਉਦੋਂ ਪਿੰਡ ਵਾਲੇ ਕੀ ਕਹਿੰਦੇ ਸੀ?
ਮਤਲਬ ਜਦੋਂ ਲਿਆਂਦਾ ਸੀਗਾ, ਉਹ ਤਾਂ ਫਿਰ ਘਰਦਿਆਂ ਨੂੰ ਲੱਗਦਾ ਵੀ ਕੀ ਪਤਾ ਬਣੂ ਨਾ ਬਣੂ, ਹਨਾ। ਜਦੋਂ ਮਤਲਬ ਕਿ ਫਰੇਮ ਤੇ ਮਤਲਬ ਇੰਜਨ ਚੜ੍ਹ ਕੇ ਤਿਆਰ ਹੋ ਗਿਆ, ਵੀ ਇਹ ਚੱਲਦਾ ਫਿਰਦਾ ਲੱਗਿਆ, ਤੇ ਫਿਰ ਉਦੋਂ ਘਰਦਿਆਂ ਦਾ ਵਧੀਆ ਰਿਸਪੌਂਸ ਸੀਗਾ ਵੀ ਹਾਂ, ਤੁਸੀਂ ਇਹ ਕੰਮ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਰਐਮਬੀ ਟੈਲੀਵਿਜ਼ਨ ਦੇਖ ਰਹੇ ਹੋ, ਮੈਂ ਤੁਹਾਡਾ ਦੋਸਤ ਜਸ ਗਰੇਵਾਲ। ਤੁਸੀਂ ਸੋਚ ਰਹੇ ਹੋਣੇ ਆ ਕਿ ਬੈਠਾ ਤਾਂ ਟਰੈਕਟਰ ਤੇ ਲੱਗਦਾ ਪਰ ਛੋਟਾ ਬੜਾ ਲੱਗਦਾ। ਅਸਲ ਦੇ ਵਿੱਚ ਇਹ ਟਰੈਕਟਰ ਹੀ ਆ। ਤੁਸੀਂ ਵੱਡੇ ਵੱਡੇ ਹਾਰਸ ਪਾਵਰ ਦੇ ਟਰੈਕਟਰ ਦੇਖੇ ਹੋਣੇ ਆ, 50 ਹਾਰਸ ਪਾਵਰ, 60 ਹਾਰਸ ਪਾਵਰ, 4x4, ਵੱਡੇ ਵੱਡੇ ਟਰੈਕਟਰ ਦੇਖੇ ਹੋਣੇ ਆ, ਪਰ ਇਹ ਟਰੈਕਟਰ ਅੱਜ ਤੁਹਾਨੂੰ ਪਹਿਲੀ ਵਾਰ ਦਿਖਾ ਰਹੇ ਆ। ਇਹ ਇੱਕ ਅਜੂਬਾ ਆ, ਕਿਉਂਕਿ ਇਹਦੇ ਤੇ ਦਿਮਾਗ ਦੋ ਛੋਟੇ ਛੋਟੇ ਬੱਚਿਆਂ ਦਾ ਲੱਗਿਆ, 15 ਕੁ ਸਾਲ, ਜਿਸ ਉਮਰ ਦੇ ਵਿੱਚ ਸਾਡੀ ਨੌਜਵਾਨੀ ਜਿਹੜੀ ਆ ਟਿਕਟੌਕ ਵੱਲ ਹੋ ਚੱਲੀ ਆ ਜਾਂ ਫਿਰ ਪਬਜੀ ਵੱਲ ਹੋ ਚੱਲੀ ਆ, ਉਸ ਉਮਰ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਇੱਕ ਵੱਖਰੀ ਜੀ ਚੀਜ਼ ਬਣਾਈ ਆ। ਇਹ ਕੀ ਆ, ਇਹਦੇ ਵਿੱਚ ਕੀ ਕੀ ਲੱਗਿਆ, ਕਿਉਂ ਬਣਾਈ, ਕਿਵੇਂ ਬਣਾਈ, ਕੀ ਕਾਰਨ ਆ, ਇਹ ਉਹਨਾਂ ਨੌਜਵਾਨਾਂ ਦੇ ਨਾਲ ਗੱਲਬਾਤ ਕਰਾਂਗੇ। ਮੇਰੇ ਨਾਲ ਹੋਣਗੇ ਨੌਜਵਾਨ। ਬਾਈ ਹੋਰਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਪਹਿਲਾਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਜਸ਼ਨਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਅੱਛਾ, ਇੱਧਰ ਹੋ ਜਾਓ। ਕਿਵੇਂ, ਪਹਿਲਾਂ ਤਾਂ ਦੱਸੋ ਦਿਮਾਗ ਦੇ ਵਿੱਚ ਕੀ ਸੋਚ ਆਈ ਟਰੈਕਟਰ ਬਣਾਉਣ ਦੀ? ਜੇ ਆਪਾਂ ਹਾਈਟ ਇਹਦੀ ਦੇਖੀਏ ਲੱਕ ਕੁ ਤੱਕ ਵੀ ਨਹੀਂ ਆਉਂਦਾ, ਕਿਵੇਂ ਕੀ ਸੋਚ ਆਈ?
ਇਹ ਬਸ ਹੀ ਮਨ 'ਚ ਸੀਗਾ ਵੀ ਮਤਲਬ ਕੁਝ ਕਰਨਾ ਜੀ, ਤਾਂ ਕਰਕੇ ਜੀ ਇਹ ਬਣਾਇਆ ਫਿਰ। ਤੇ ਲੋਕਡਾਊਨ 'ਚ ਫ੍ਰੀ ਸੀਗੇ ਜੀ, ਤਾਂ ਕਰਕੇ ਦਿਮਾਗ 'ਚ ਆਇਆ, ਫਿਰ ਇਹ ਬਣਾਇਆ ਜੀ।
ਕਿਹਨੇ ਕਿਹਨੇ ਸੋਚ ਦਿੱਤੀ ਕਿ ਯਾਰ ਚਲੋ ਕੁਝ ਬਣਾਇਆ, ਕੁਝ ਦੀ ਗੱਲ ਹੋਊਗੀ, ਇਹ ਕਿਹਨੇ ਸੋਚ ਦਿੱਤੀ ਕਿ ਯਾਰ ਟਰੈਕਟਰ ਤੇ ਦਿਮਾਗ ਲਾਇਆ ਜਾਵੇ?
ਹਾਂਜੀ। ਇਹ ਬਾਈ ਜੀ ਦੀ ਸੋਚ ਸੀਗੀ।
ਅੱਛਾ।
ਹਾਂਜੀ, ਅਤੇ ਇਹਨਾਂ ਦੀ ਸੋਚ ਸੀਗੀ ਵੀ ਟਰੈਕਟਰ ਬਣਾਇਆ ਜਾਵੇ।
ਤੇ ਹਾਂ।
ਹਾਂਜੀ, ਅਤੇ ਫਿਰ ਇਹਨਾਂ ਨੇ ਆਈਡੀਆ ਦਿੱਤਾ ਅਤੇ ਫਿਰ ਬਣਾਇਆ ਜੀ।
ਹੂੰ। ਕੀ ਆਈਡੀਆ ਸੀ, ਕੀ ਦਿਮਾਗ ਦੇ ਵਿੱਚ ਸੀ ਸਭ ਤੋਂ ਪਹਿਲਾਂ ਤੇ ਆਇਆ ਚਲੋ ਟਰੈਕਟਰ ਬਣਾਈਏ, ਕਿਵੇਂ ਬਣਾਈਏ?
ਸਭ ਤੋਂ ਪਹਿਲਾਂ ਤਾਂ ਸੀਗਾ ਜੀ ਸਕੂਟਰ ਦੇ ਇੰਜਨ 'ਤੇ ਧਿਆਨ ਗਿਆ ਜੀ।
ਅੱਛਾ।
ਸਭ ਤੋਂ ਪਹਿਲਾਂ ਸਕੂਟਰ ਦੇ ਇੰਜਨ 'ਤੇ ਧਿਆਨ ਗਿਆ ਜੀ। ਫਿਰ ਅਸੀਂ ਸੋਚਿਆ ਵੀ ਇਸ ਤੋਂ ਆਹ ਚੀਜ਼ ਬਣ ਸਕਦੀ ਆ, ਇਸ ਚੀਜ਼ ਦਾ ਗੇਅਰ ਲੱਗ ਸਕਦਾ, ਇਸ ਚੀਜ਼ ਦਾ ਟਾਇਰ ਲੱਗ ਸਕਦੇ ਆ।
ਹਾਂ।
ਜਿੰਨਾ ਮਤਲਬ ਕਿ ਸਾਡੇ ਕੋਲ ਘਰੇ ਸੀ ਸਮਾਨ ਜੀ, ਉਨੇ ਸਮਾਨ ਨਾਲ ਹੀ ਤਿਆਰ ਕੀਤਾ ਜੀ।
ਹਾਂ। ਅੱਛਾ, ਇਹ ਜਿਹੜਾ ਪੂਰਾ ਤਿਆਰ ਕੀਤਾ ਤੁਸੀਂ ਘਰੇ ਕਿ ਕਿਸੇ ਮਿਸਤਰੀ ਕੋਲੇ, ਕਿਸੇ ਵਰਕਸ਼ਾਪ ਤੇ ਨਹੀਂ ਗਏ, ਇਹ ਪੂਰਾ ਤਿਆਰ ਘਰੋਂ ਹੀ ਕੀਤਾ ਹੋਇਆ ਤੁਸੀਂ?
ਹਾਂਜੀ, ਘਰੇ ਵੈਲਡਿੰਗ ਵਾਲੀ ਮਸ਼ੀਨ ਹੈਗੀ ਹੈ ਜੀ, ਬਾਕੀ ਕਟਰ ਕੁਟਰ ਹੈਗੇ ਜੀ, ਉਹਦੇ ਨਾਲ ਸਭ ਕੁਛ ਘਰੇ ਹੀ ਤਿਆਰ ਕੀਤਾ ਪਿਆ ਜੀ।
ਹੂੰ। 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 ਅੱਛਾ, ਕੀ ਕੀ ਚੀਜ਼ਾਂ ਲੱਗੀਆਂ? ਅੱਛਾ, ਮੈਂ ਇੱਥੇ ਸਰੋਤਿਆਂ ਨੂੰ ਇੱਕ ਗੱਲ ਦੱਸਣੀ ਚਾਹੂੰਗੀ, ਜਿੱਦਾਂ ਬਾਈ ਹੋਰਾਂ ਨੇ ਗੱਲ ਕਰੀ ਹੈ ਕਿ ਜਿਹੜਾ ਇੰਜਣ ਆ ਇਹਦਾ ਸਕੂਟਰ ਦਾ ਇੰਜਣ ਲੱਗਿਆ ਹੋਇਆ।
ਹਾਂਜੀ।
ਬਾਈ ਜੀ, ਕੀ ਕੀ ਚੀਜ਼ਾਂ ਲੱਗੀਆਂ, ਪੂਰਾ ਮੈਨੂੰ ਡਿਟੇਲ ਦੇ ਵਿੱਚ ਦੱਸਿਓ।
ਇਹਦੇ ਜੀ 150 ਸੀਸੀ ਦਾ ਸਕੂਟਰ ਦਾ ਇੰਜਨ ਹੈਗਾ ਜੀ।
ਹੂੰ।
ਉਸ ਤੋਂ ਬਾਅਦ ਜਿਹੜਾ ਇਹਦਾ ਪਿਛਲਾ ਗੇਅਰ ਹੈਗਾ ਜੀ, ਉਹ ਮਤਲਬ ਜਿਹੜਾ ਆਪਾਂ ਮਾਰੂਤੀ ਸੁਜ਼ੂਕੀ ਕਾਰ ਹੁੰਦੀ ਆ ਉਹਦਾ ਹੈਗਾ।
ਹੂੰ। ਹੂੰ।
ਸਟੀਅਰਿੰਗ ਹੈਗਾ ਜੀ ਇਹਦਾ, ਇਹ ਉਹ ਕਾਰ ਦਾ ਸਟੀਅਰਿੰਗ ਹੈ ਜੀ ਇਹਦਾ।
ਹੂੰ।
ਅਤੇ ਉਸ ਤੋਂ ਬਾਅਦ ਜਿਹੜੀ।